ਵੀ ਇੰਸਟਾ ਦਾ ਇੱਕ ਐਲਗੋਰਿਦਮ ਆ, ਜਦੋਂ ਆਪਾਂ ਕਿਸੇ ਬੰਦੇ ਨੂੰ ਫੋਲੋ ਕਰਦੇ ਆ ਤੇ ਉਹ ਬੰਦਾ ਜੇਕਰ ਕਿਸੇ ਵੀ ਪੋਸਟ ਤੇ ਕਮੈਂਟ ਕਰਦਾ ਵਾ, ਰੀਲ ਤੇ ਕਮੈਂਟ ਕਰਦਾ, ਆਪਾਂ ਨੂੰ ਉਹ ਰੀਲ ਸ਼ੋ ਹੋ ਜਾਂਦੀ ਹੈ। ਤੇ ਏਦਾਂ ਹੀ ਮੈਨੂੰ ਰੀਲ ਸ਼ੋ ਹੋਈ ਹੈ, ਇੱਕ ਬਾਬਾ ਜੀ ਬੋਲ ਰਹੇ ਨੇ ਨਾਨ ਵੈਜ ਦੇ ਵਿੱਚ ਜਿਹੜਾ ਮਿਨਰਲ, ਪ੍ਰੋਟੀਨ, ਵਿਟਾਮਿਨ ਜਿਹੜਾ A to Z, ਉਹ ਸਾਰਾ ਕੁਝ ਘੱਟ ਹੁੰਦਾ ਵਾ, ਪਲਾਂਟਸ ਦੇ ਵਿੱਚ ਜ਼ਿਆਦਾ ਹੁੰਦਾ, ਕਿਉਂਕਿ ਪਲਾਂਟਸ ਨੂੰ ਐਨੀਮਲ ਖਾਂਦੇ ਆ ਤੇ ਐਨੀਮਲ ਨੂੰ ਹਿਊਮਨ ਖਾਂਦੇ ਆ, ਹਨਾ? ਤੇ ਉਹ ਕਹਿ ਰਹੇ ਨੇ ਕਿ ਤੁਸੀਂ ਵਿਚਾਲਿਆਂ ਨੂੰ ਕਾਹਤੋਂ ਖਾਣਾ, ਐਨੀਮਲ ਨੂੰ ਕਾਹਤੋਂ ਖਾਣਾ, ਸਿੱਧਾ ਪਲਾਂਟ ਨੂੰ ਖਾਓ, ਵਿਚੋਲੇ ਨੂੰ ਕੱਢ ਦਿਓ ਜੇ ਤੁਸੀਂ 100% ਵਿਟਾਮਿਨ ਮਿਨਰਲ ਲੈਣੇ ਆ ਨੇ। ਤੇ ਮੈਂ ਵੀਡੀਓ ਦੇਖੀ, ਥੱਲੇ ਮੈਨੂੰ ਇੱਕ ਹੀ ਕਮੈਂਟ ਤੁਹਾਡਾ, ਅਕਸਰ ਤੁਹਾਡੇ ਸ਼ਾਰਟ ਵਰਡਾਂ ਦੇ ਵਿੱਚ ਵੱਡੀ ਗੱਲ ਹੁੰਦੀ ਹੈ ਤੁਹਾਡੀ, ਤੁਹਾਡਾ ਇੱਕੋ ਹੀ ਕਮੈਂਟ ਆਇਆ ਸੀ, "ਠੀਕ ਹੈ ਸਾਇੰਟਿਸਟ ਸਿੰਘ ਜੀ, ਠੀਕ ਹੈ", ਹਨਾ, ਇਦਾਂ ਦਾ ਕੁਝ। ਤੇ ਮੈਂ ਬੜਾ ਹੱਸਿਆ, ਮੈਂ ਕਿਹਾ
ਉਹ ਕਮੈਂਟ ਤੁਸੀਂ ਦੇਖਿਆ, ਬੜੇ ਲਾਈਕ ਉਸ ਕਮੈਂਟ ਦੇ। ਉਹ ਕਮੈਂਟ ਵੀ ਮੈਂ ਜਾਣ ਕੇ ਨਾ ਸਾਇੰਟਿਸਟ ਦੇ ਸਪੈਲਿੰਗ ਗਲਤ ਲਿਖੇ ਸੀ ਉਹਦੇ।
ਹਾਂਜੀ, ਹਾਂਜੀ।
ਲੋਕਾਂ ਨੇ ਨੋਟਿਸ ਨਹੀਂ ਕੀਤੀ ਉਹ ਚੀਜ਼। ਮੈਂ ਜਾਣ ਕੇ ਸਾਇੰਟਿਸਟ ਸਪੈਲਿੰਗ ਗਲਤ ਲਿਖੇ। ਉਹ ਮੇਰਾ ਪਰਪਸ ਇਹ ਸੀਗਾ ਕਿ ਜਿਵੇਂ ਸਾਇੰਟਿਸਟ ਸਪੈਲਿੰਗ ਗਲਤ ਹੈ, ਇਹ ਵੀਡੀਓ ਵੀ ਗਲਤ ਹੈ। ਉਹ ਕਹਿੰਦੇ ਵੀ ਤੁਹਾਨੂੰ ਐਨਰਜੀ ਮਿਲਦੀ ਹੈ protein, carb, fat, vitamin, mineral ਤੋਂ। ਨਹੀਂ, ਤਿੰਨਾਂ ਤੋਂ ਮਿਲਦੀ ਹੈ, ਪ੍ਰੋਟੀਨ, ਕਾਰਬੋਹਾਈਡਰੇਟ, ਫੈਟ ਤੋਂ। ਵਿਟਾਮਿਨਸ ਤੇ ਮਿਨਰਲ ਤੋਂ ਐਨਰਜੀ ਨਹੀਂ ਮਿਲਦੀ।
ਐਨਰਜੀ ਮਿਲਦੀ ਆ ਪੰਜ ਚੀਜ਼ਾਂ ਤੋਂ। ਉਹ ਪੰਜ ਚੀਜ਼ਾਂ ਕਿਹੜੀਆਂ ਨੇ? ਪ੍ਰੋਟੀਨ, ਕਾਰਬੋਹਾਈਡਰੇਟ, ਫੈਟ, ਵਿਟਾਮਿਨਸ ਤੇ ਮਿਨਰਲ।
ਦੂਜਾ ਲੌਜੀਕ ਉਹਨਾਂ ਨੇ ਦਿੱਤਾ ਕਿ ਐਨੀਮਲ ਖਾਂਦੇ ਨੇ ਪਲਾਂਟਸ, ਸਿੱਧਾ ਪਲਾਂਟਸ ਖਾ ਲਓ। ਫਿਰ ਬਥੇਰੇ ਲੋਕਾਂ ਨੇ ਟਰੋਲ ਕੀਤਾ ਹੋਇਆ, ਪਲਾਂਟਸ ਤਾਂ ਸਿੱਧੀ ਸਾਨੂੰ ਵੀ ਖਾਂਦੇ ਨੇ, ਸਾਨੂੰ ਤੋਂ ਐਨਰਜੀ ਲੈਂਦੇ ਨੇ, ਤੁਸੀਂ ਵੀ ਸਾਨੂੰ ਤੋਂ ਲੈ ਲਓ। ਤੇ ਦੂਜੀ ਗੱਲ, ਪਲਾਂਟਸ ਤਾਂ ਗੋਹੇ ਦੀ ਖਾਦ ਵੀ ਖਾਂਦੇ ਨੇ, ਉਹ ਤੋਂ ਵੀ ਨਿਊਟ੍ਰੀਐਂਟ ਲੈਂਦੇ ਨੇ, ਫਿਰ ਆਪਾਂ ਵੀ ਗੋਹੇ ਦੀ ਖਾਦ ਖਾਣ ਲੱਗ ਜਾਈਏ। ਯਾਰ, ਇਲੋਜੀਕਲ ਲੌਜੀਕ ਨਾ ਦਿਆ ਕਰੋ। ਉਹ ਵੀਡੀਓ ਇਦਾਂ ਦੀ ਸੀਗੀ ਕਿ ਜਿਹੜੇ ਨਾਨ ਵੈਜੀਟੇਰੀਅਨਸ ਨੇ, ਉਹਨਾਂ ਨੂੰ ਗਿਲਟ ਫੀਲ ਕਰਾਈ ਜਾ ਰਹੀ ਸੀ ਬੇਸਿਕਲੀ। ਤੁਸੀਂ ਯਾਰ ਅਗਰ ਕਿਸੇ ਨੂੰ ਗਿਲਟ ਫੀਲ ਕਰਾਣੀ ਹੈ, ਲੌਜੀਕ ਤਾਂ ਸਹੀ ਦਿਓ। ਤੁਹਾਡੀ ਵੀਡੀਓ ਉਹ ਲੌਜੀਕ ਦੇ ਬੇਸ ਤੇ ਵੀ ਗਲਤ ਹੈ, ਫੈਕਟ ਦੇ ਬੇਸ ਤੇ ਵੀ ਗਲਤ ਹੈ।